ਜਲੰਧਰ : ਮੰਡੀ ਨਾ ਲੱਗਣ ਦੇਣ ਦੇ ਰੋਸ ਵਜੋਂ ਸਬਜ਼ੀ ਵਾਲਿਆਂ ਨੇ ਲਗਾਇਆ ਧਰਨਾ। ਜਲੰਧਰ ਦੇ ਮਾਡਲ ਟਾਊਨ ਵਿਖੇ ਹਰ ਹਫ਼ਤੇ ਲੱਗਣ ਵਾਲੀ ਸਬਜ਼ੀ ਮੰਡੀ ਨੂੰ ਅੱਜ ਫਿਰ ਨਿਗਮ ਪ੍ਰਸ਼ਾਸਨ ਨੇ ਲੱਗਣ ਨਹੀਂ ਦਿੱਤਾ, ਜਿਸ ਨੂੰ ਲੈ ਕੇ ਮੰਡੀ ਵਾਲਿਆਂ ਨੇ ਰੋਸ ਪ੍ਰਦਰਸ਼ਨ ਕਰ ਸ੍ਰੀ ਗੁਰੂ ਰਵਿਦਾਸ ਚੌਂਕ ਵਿਖੇ ਧਰਨਾ ਲਗਾਇਆ। ਇਸ ਮੌਕੇ ਸਬਜ਼ੀ ਵੇਚਣ ਵਾਲਿਆਂ ਨੇ ਕਿਹਾ ਕਿ ਉਹ ਪਿਛਲੇ ਕਈ ਸਾਲਾਂ ਤੋਂ ਇੱਥੇ ਮੰਡੀ ਲਗਾਉਂਦੇ ਆ ਰਹੇ ਹਨ, ਪਰੰਤੂ ਹੁਣ ਮੰਡੀ ਨੂੰ ਜਾਣਬੁੱਝ ਕੇ ਹਟਾਇਆ ਜਾ ਰਿਹਾ ਹੈ।
ਮੰਡੀ ਇੱਥੇ ਲਾਉਣੀ ਚਾਹੁੰਦੇ ਆ। ਸਾਡੀ ਸਾਰੇ ਇੰਨੇ ਛੱਬੀ ਛੱਬੀ ਸਤਾਈ ਸਾਲ ਤੋਂ ਮੰਡੀ ਇੱਥੇ ਲੱਗਦੀ ਆ। ਸਾਡੇ ਲੋਕਾਂ ਦੀ, ਗਰੀਬ ਜਨਤਾ ਸਾਰੀ, ਅਸੀਂ ਸਾਰੇ ਜਣੇ ਇੱਥੇ ਰੋਟੀ ਕਮਾ ਕੇ ਖਾਂਦੇ ਆ। ਸਾਡੇ ਇੱਕ ਜਣੇ ਦੇ ਮਗਰ ਦਸ ਜਣੇ ਖਾਣ ਵਾਲੇ ਆ। ਅਸੀਂ ਜਿਹੜੇ ਗਰੀਬ ਆਦਮੀ, ਉਹ ਕਿੱਥੇ ਜਾਈਏ? ਤੇ ਪੈਲਸ ਵਾਲਾ ਜਿਹੜਾ, ਉਹ ਸਾਨੂੰ ਮੰਡੀ ਨਹੀਂ ਲਾਉਣ ਦਿੰਦਾ। ਜਦੋਂ ਅਸੀਂ ਮੰਡੀ ਲਾਉਂਦੇ ਆ ਤੇ ਪੁਲਿਸ ਨੂੰ ਭੇਜ ਦਿੰਦੇ ਆ ਤੇ ਸਾਡੇ ਆ ਕੇ ਲਾਠੀ ਚਾਰਜ ਕਰਦੇ ਆ ਤੇ ਕੁੱਟਮਾਰ ਕਰਦੇ ਆ।
ਸਮੂਹ ਧਰਨਾਕਾਰੀਆਂ ਨੇ ਨਿਗਮ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਉਹਨਾਂ ਕਿਹਾ ਕਿ ਜੇਕਰ ਉਹਨਾਂ ਨੂੰ ਮੰਡੀ ਲਗਾਉਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਤਾਂ ਉਹ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕਰਨਗੇ।
ਸਰਕਾਰ ਦਾ ਵਾਅਦਾ ਸੀ ਸਾਨੂੰ ਰੁਜ਼ਗਾਰ ਦੇਣਾ, ਨਾ ਕਿ ਸਾਡਾ ਰੁਜ਼ਗਾਰ ਖੋਹਣਾ। ਇਹਨਾਂ ਦਾ ਵਾਅਦਾ ਸੀਗਾ ਤਿੰਨ ਮਹੀਨੇ 'ਚ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਪਰ ਇਹ ਰੁਜ਼ਗਾਰ ਮੁਕਤ ਕਰ ਰਹੇ ਨੇ, ਸਾਨੂੰ ਰੁਜ਼ਗਾਰ ਮੁਕਤ ਕਰ ਰਹੇ ਨੇ।
ਤਾਂ ਹੀ ਦਸ ਸਾਲ ਧੱਕੇ ਖਾਦੇ ਉਹਨਾਂ ਨੇ।
ਅਸੀਂ ਅਸੀਂ ਆਪਣੀ ਹਿੱਕ ਤੇ ਹੱਥ ਮਾਰ ਕੇ ਕਹਿੰਦੇ ਆ, ਅਸੀਂ ਕੈਪਟਨ ਸਾਹਿਬ ਆਪਣਾ ਰੁਜ਼ਗਾਰ ਇੱਥੇ ਕਰਨ ਲੱਗੇ ਆ। ਜੇ ਤੁਹਾਡੇ 'ਚ ਹਿੰਮਤ ਆ ਤੇ ਸਾਡਾ ਰੁਜ਼ਗਾਰ ਰੋਕ ਕੇ ਦਿਖਾ ਦਿਓ, ਅਸੀਂ ਮਰਨ ਨੂੰ ਤਿਆਰ ਆ।
ਉਧਰ ਨਗਰ ਨਿਗਮ ਦੇ ਇੰਸਪੈਕਟਰ ਅਜੇ ਕੁਮਾਰ ਨੇ ਕਿਹਾ ਕਿ ਮੁਹੱਲਾ ਵਾਸੀਆਂ ਦੀ ਸ਼ਿਕਾਇਤ ਤੇ ਮੰਡੀ ਨੂੰ ਹਟਾਇਆ ਗਿਆ ਹੈ।
ਕਮਿਸ਼ਨਰ ਸਾਹਿਬ ਜੀ ਦੇ ਹੁਕਮ ਹੋਏ ਆ ਵੀ ਇੱਥੇ ਮੰਡੀ ਨਹੀਂ ਲੱਗਣ ਦੇਣੀ। ਮੁਹੱਲਾ ਨਿਵਾਸੀਆਂ ਦੀ ਰਿਪੋਰਟ ਆ ਇੱਥੇ, ਉਹ ਇੱਥੇ ਗੰਦਗੀ ਬਹੁਤ ਪਾਉਂਦੇ ਆ, ਇਸ ਕਰਕੇ ਇਹਨਾਂ ਨੂੰ ਮਨਾ ਕੀਤਾ ਹੈ। ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕਰਨ ਲਈ ਇਹਨਾਂ ਨੂੰ ਕਿਹਾ ਸੀ, ਪਰ ਇਹ ਉੱਥੇ ਮੰਡੀ ਲਾਉਣ ਨਹੀਂ ਜਾ ਰਹੇ। ਇਹ ਮੰਗ ਪੱਤਰ ਦੇ ਕੇ ਆ ਗਏ ਕਿ ਮਿਲੇ ਕਿਸੇ ਨੂੰ ਨਹੀਂ, ਆਪ ਹੀ ਕੀਤੇ ਆ, ਨਹੀਂ ਲੱਗਦਾ। ਸਾਰੇ ਪੜ੍ਹੇ ਲਿਖੇ ਬੰਦੇ ਆ, ਉਹ ਨਹੀਂ ਲੱਗਣ ਦਿੰਦਾ।